ਬਹੁਤ ਜ਼ਿਆਦਾ ਮਾਤਰਾ 'ਚ ਪਾਣੀ ਛੱਡਿਆ ਜਾ ਰਿਹਾ, ਜਿੰਨੀ ਕਿ ਦਰਿਆਵਾਂ ਦੀ ਸਮਰੱਥਾ ਹੈ ਵੀ ਨਹੀਂ। ਪੰਜਾਬ ਦੇ ਜਿਹੜੇ ਪਾਣੀਆਂ ਦਾ ਮਸਲਾ ਹੈ, ਉਹ ਪਾਣੀਆਂ ਦੇ ਲਈ ਲੜਾਈ ਸਿੱਖਾਂ ਨੇ ਵੱਡੀ ਪੱਧਰ 'ਤੇ ਲੜੀ ਹੈ, ਭਾਵੇਂ ਉਹਨਾਂ ਦੀ ਬਿਲਕੁਲ ਨਿਗੂਣੀ ਸਮਰੱਥਾ ਹੈ ਹੁਣ ਦੀਆਂ ਸਰਕਾਰਾਂ ਦੇ ਮੁਕਾਬਲੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਹੜੇ ਬੀਤੇ 15 ਕੁ ਦਿਨਾਂ ਤੋਂ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੋਂ ਪੰਜਾਬ ਦਾ ਵੱਡਾ ਹਿੱਸਾ ਹੜ੍ਹਾਂ ਦੀ ਮਾਰ ਵਿੱਚ ਹੈ। ਤੋਂ ਉਸ ਦੇ ਬਾਰੇ 'ਚ ਕੁਝ ਕੁ ਜਿਹੜੇ ਕਾਰਨ ਸਾਨੂੰ ਸਮਝ ਵਿੱਚ ਆਉਂਦੇ ਨੇ ਕਿ ਪੰਜਾਬ ਨੂੰ ਦਿੱਲੀ ਦਰਬਾਰ ਹਮੇਸ਼ਾ ਇੱਕ ਬਸਤੀ ਦੀ ਤਰ੍ਹਾਂ ਵਰਤਦਾ ਰਿਹਾ। ਜਿਸ ਤਰ੍ਹਾਂ ਅੰਗਰੇਜ਼ ਹਿੰਦੁਸਤਾਨ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਰਹੇ ਨੇ, ਇੱਥੋਂ ਮਾਲ ਲੁੱਟ ਕੇ ਇੰਗਲੈਂਡ ਆਪਣੀ ਧਰਤੀ ਉੱਪਰ ਲੈ ਜਾਂਦੇ ਸੀ। ਸੋ ਇਸੇ ਤਰ੍ਹਾਂ ਦਿੱਲੀ ਜਿਹੜੀ ਉਹ ਪੰਜਾਬ ਦੀ ਉਪਜਾਊ ਮਿੱਟੀ ਅਤੇ ਪੰਜਾਬ ਦੇ ਜਿਹੜੇ ਪਾਣੀ ਨੇ ਉਹਨਾਂ ਨੂੰ ਵਰਤ ਕੇ ਇੱਥੇ ਸਿਰਫ ਇੱਕੋ ਤਰ੍ਹਾਂ ਦੀਆਂ ਫਸਲਾਂ ਨੂੰ ਤਰਜੀਹ ਦੇ ਕੇ ਉਹ ਵਾਰ-ਵਾਰ ਕਿਸਾਨਾਂ ਨੂੰ ਉਹੀ ਫਸਲਾਂ ਬੀਜਣੀਆਂ ਪੈਂਦੀਆਂ, ਜਿਸ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਜ਼ਮੀਨੀ ਪਾਣੀ ਉਹ ਖਤਮ ਹੋਣ ਦੇ ਕਿਨਾਰੇ ਆ। ਪੰਜਾਬ ਦਾ ਜਿਹੜਾ ਸਰਮਾਇਆ, ਜਿਹੜਾ ਇਸ ਦੇ ਦਰਿਆਵਾਂ ਦਾ ਪਾਣੀ ਹੈ, ਉਸ ਨੂੰ ਵੀ ਉਹ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦਾ। ਜਦੋਂ ਪੰਜਾਬ ਦੇ ਲੋਕਾਂ ਨੂੰ ਪਾਣੀ ਦੀ ਲੋੜ ਹੁੰਦੀ ਆ, ਉਦੋਂ ਪਾਣੀ ਨਹੀਂ ਮਿਲਦਾ। ਜਦੋਂ ਲੋੜ ਨਹੀਂ ਹੁੰਦੀ ਤਾਂ ਉਦੋਂ ਬਿਨਾਂ ਮੰਗੇ ਪਾਣੀ ਦਿੱਤਾ ਜਾਂਦਾ, ਭਾਵ ਕਿ ਪਾਣੀ 'ਚ ਡੁਬੋਇਆ ਜਾਂਦਾ। ਅਤੇ ਜ਼ਮੀਨੀ ਪਾਣੀ ਦੀ ਵੀ ਬਹੁਤ ਜ਼ੋਰ ਨਾਲ ਖਿੱਚ ਹੈ ਇਸ ਵਜ੍ਹਾ ਕਰਕੇ। ਸੋ ਪੰਜਾਬ ਦੇ ਪਾਣੀ ਦੀ ਲੁੱਟ ਉਹ ਸਿਰਫ ਆਪਣੀਆਂ ਜਿਹੜੀਆਂ ਖਾਦ ਪਦਾਰਥਾਂ ਦੀਆਂ ਲੋੜਾਂ, ਉਹ ਐਸੀ ਫਸਲ ਬੀਜਣ ਦੇ ਉੱਤੇ ਜ਼ੋਰ ਦਿੰਦਾ ਹੈ ਕਿ ਜਿਸ ਨੂੰ ਪੰਜਾਬ ਦੇ ਲੋਕਾਂ ਦੀ ਵਰਤੋਂ ਵਿੱਚ ਬਹੁਤ ਨਹੀਂ ਆਉਂਦੀ, ਪਰ ਉਸ ਨੂੰ ਬਾਕੀ ਸਾਰਾ ਹਿੰਦੁਸਤਾਨ ਖਾਂਦਾ। ਸੋ ਇੱਕ ਤਾਂ ਇਹ ਵੀ ਪੰਜਾਬ ਨੂੰ ਉਹ ਹਮੇਸ਼ਾ ਦਿੱਲੀ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੀ ਰਹੀ ਹੈ, ਇੱਕ ਕਾਰਨ ਤਾਂ ਇਹ ਲੱਗਦਾ। ਦੂਸਰਾ ਕਾਰਨ ਕਿ ਜਿਹੜਾ ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਬੋਰਡ ਹੈ, ਉਸ ਦੇ ਜਿਹੜੇ ਪੰਜਾਬ ਦੇ ਦਰਿਆ ਨੇ ਉਸ ਨੂੰ ਕਾਬੂ ਕੀਤਾ ਹੋਇਆ ਹੈ। ਅਲੱਗ-ਅਲੱਗ ਥਾਂ ਦੇ ਉੱਪਰ ਬੰਨ੍ਹ ਬਣਾ ਕੇ, ਕਿਤੇ ਭਾਖੜਾ ਬੰਨ੍ਹ ਬਣਾਇਆ, ਕਿਤੇ ਪੌਂਗ ਬੰਨ੍ਹ ਬਣਾਇਆ ਅਤੇ ਕਿਤੇ ਮਾਧੋਪੁਰ ਜਿਹੜੇ ਤੇ ਗੇਟ ਲਾ ਕੇ ਪਾਣੀ ਰਾਵੀ ਦਰਿਆ ਦਾ ਜਿਹੜਾ ਪਾਣੀ ਹੈ ਉਹ ਬਿਆਸ ਦੇ ਵਿੱਚ ਮੋੜ ਕੇ। ਸੋ ਇੱਕ ਤਾਂ ਬੋਰਡ ਦੀ ਗਲਤੀ ਨਜ਼ਰ ਆਉਂਦੀ ਹੈ ਉਹਦੇ 'ਚ ਕਿ ਉਹਨਾਂ ਨੇ ਜਦੋਂ ਉਹਨਾਂ ਕੋਲ ਪਿਛਲੇ 50 ਸਾਲ ਦਾ ਜਿਹੜਾ ਬੰਨਾਂ ਦਾ ਅਤੇ ਇੱਥੇ ਜਿਹੜੀ ਮੀਂਹ ਪੈਂਦੇ ਆ, ਮੀਂਹ ਕਿੰਨੇ ਪੈਂਦੇ ਆ, ਕਿੰਨੇ ਜਿਹੜੇ ਉਹ ਡੈਮ ਨੇ ਉਹ ਪਾਣੀ ਦੀਆਂ ਝੀਲਾਂ ਉਹ ਪਾਣੀ ਨਾਲ ਭਰਦੀਆਂ ਨੇ ਅਤੇ ਕਿੰਨੇ ਕੁ ਸਮੇਂ 'ਚ ਭਰ ਜਾਂਦੀਆਂ ਨੇ ਅਤੇ ਕਿੰਨਾ ਸਮਾਂ ਉਹਨੂੰ ਖਾਲੀ ਹੋਣ 'ਤੇ ਲੱਗਦਾ। ਸੋ ਇਹ ਸਾਰੀ ਜਾਣਕਾਰੀ, ਇਹ ਸਾਰਾ ਡਾਟਾ ਉਹਨਾਂ ਕੋਲ ਲਿਖਤੀ ਹੁੰਦਾ ਹੀ ਹੈ। ਉਹਨੂੰ ਧਿਆਨ ਵਿੱਚ ਨਾ ਰੱਖਦੇ ਹੋਏ ਉਹ ਸਾਰਾ ਜਿਹੜਾ ਝੀਲ ਹੈ ਉਹਨੂੰ ਪਾਣੀ ਦੀ ਭਰਨ ਦੇਣਾ ਅਤੇ ਮੁੜ ਕੇ ਜਦੋਂ ਬਿਲਕੁਲ ਜਿਹੜਾ ਬੰਨ੍ਹ ਆ ਉਹ ਪਾਣੀ ਸੰਭਾਲਣ ਤੋਂ ਬੇਵੱਸ ਹੋ ਗਿਆ, ਫਿਰ ਉਦੋਂ ਪਾਣੀ ਛੱਡ ਦੇਣਾ। ਤੋਂ ਹੁਣ ਤਾਂ ਮਤਲਬ ਇਸ ਤਰ੍ਹਾਂ ਚੱਲ ਰਿਹਾ ਵੀ ਜਿੰਨਾ ਕੁ ਪਾਣੀ ਉਹ ਬੰਨ੍ਹ ਤੋਂ ਛੱਡਦੇ ਨੇ, ਉਨਾ ਕੁ ਪਾਣੀ ਮੀਂਹਾਂ ਦੇ ਰਾਹੀਂ ਦੁਬਾਰਾ ਦੁਬਾਰਾ ਉੱਥੇ ਜਮ੍ਹਾਂ ਹੋਈ ਜਾਂਦਾ, ਜਿਹਦੀ ਵਜ੍ਹਾ ਕਰਕੇ ਜਿਹੜਾ ਲਗਾਤਾਰ ਹੀ ਦਰਿਆ ਜਿਹੜੇ 15 ਦਿਨਾਂ ਤੋਂ ਉਹ ਆਪਣੀ ਸਮਰੱਥਾ ਤੋਂ ਬਾਹਰ ਹੀ ਪਾਣੀ ਲਿਜਾ ਰਹੇ ਨੇ। ਬਹੁਤ ਜ਼ਿਆਦਾ ਮਾਤਰਾ 'ਚ ਪਾਣੀ ਛੱਡਿਆ ਜਾ ਰਿਹਾ, ਜਿੰਨੀ ਕਿ ਦਰਿਆਵਾਂ ਦੀ ਸਮਰੱਥਾ ਹੈ ਵੀ ਨਹੀਂ। ਤੋ ਤੀਸਰਾ ਜਿਹੜਾ ਕਾਰਨ ਨਜ਼ਰ ਆਉਂਦਾ ਕਿ ਜਿਹੜੀ ਇਹ ਕੁਦਰਤੀ ਆਫਤਾਂ, ਮਤਲਬ ਕਿ ਮੀਂਹ ਹੁਣ ਜਿਸ ਤਰ੍ਹਾਂ ਪੈ ਰਹੇ ਨੇ, ਕਿ ਮੀਂਹ ਕਿਤੇ ਲਗਾਤਾਰ ਪੈ ਰਹੇ ਨੇ। ਦੂਸਰਾ ਮੌਸਮੀ ਬਦਲਾਅ ਦੁਨੀਆ ਦੇ ਵਿੱਚ ਸਾਰੀ ਦੁਨੀਆ ਪੱਧਰ ਦੇ ਉੱਪਰ ਹੈ, ਤੋ ਇਹਦੀ ਵਜ੍ਹਾ ਕਰਕੇ ਵੀ ਕਿਤੇ ਤੇ ਮਿੱਟੀ ਦੀਆਂ ਢੇਗਾਂ ਡਿੱਗਦੀਆਂ ਨੇ ਅਤੇ ਬੱਦਲ ਫਟਦੇ ਆ, ਬਹੁਤ ਜ਼ਿਆਦਾ ਮੀਂਹ ਆਉਂਦੇ ਆ, ਤਾਂ ਉਹਦੀ ਵਜ੍ਹਾ ਕਰਕੇ ਵੀ ਇਹ ਆਪਾਂ ਨੂੰ ਲੱਗਦਾ ਕਿ ਇਹ ਹੜ੍ਹਾਂ ਦੇ ਕਾਰਨ ਸਮਝ ਆਉਂਦੇ ਨੇ। ਸੋ ਜਿਹੜੇ ਇਹ ਬੀਤੇ ਸਮੇਂ ਤੋਂ ਜਿਹੜੇ ਹੜ੍ਹ ਆਏ ਨੇ, ਇਹਦੇ ਵਿੱਚ ਕੀ ਸਾਬਤ ਹੋਇਆ, ਇਹਨਾਂ ਨੇ ਕੁਝ ਸਾਬਤ ਕੀਤਾ। ਉਹ ਇੱਕ ਤਾਂ ਇਹ ਸਾਬਤ ਕੀਤਾ ਹੈ ਕਿ ਜਿਹੜਾ ਪਿਛਲੇ ਦਹਾਕਿਆਂ ਵਿੱਚ ਜਿਹੜਾ ਸਿੱਖਾਂ ਨੇ ਇੱਕ ਸੰਘਰਸ਼ ਕੀਤਾ ਹੈ ਰਾਜਾਂ ਦੇ ਵੱਧ ਅਧਿਕਾਰਾਂ ਦਾ, ਜਿਹਦੇ ਵਿੱਚ ਇਹ ਰਾਜਾਂ ਦੇ ਵੱਧ ਅਧਿਕਾਰਾਂ ਦੀ ਮੰਗ ਸੀ। ਉਹਦੇ ਵਿੱਚ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਪਾਣੀਆਂ ਦਾ ਮਸਲਾ ਹੈ, ਉਹ ਪਾਣੀਆਂ ਦੇ ਲਈ ਲੜਾਈ ਸਿੱਖਾਂ ਨੇ ਬੜੀ ਪੱਧਰ 'ਤੇ ਲੜੀ ਹੈ। ਇਹ ਜਿਹੜੀ ਮੰਗ ਨੂੰ ਇਸ ਹੜ੍ਹਾਂ ਨੇ ਜਾਇਜ਼ ਸਾਬਤ ਕੀਤਾ ਕਿ ਸਿੱਖਾਂ ਨੇ ਜਿਹੜਾ ਆਪਣਾ ਸੰਘਰਸ਼ ਕੀਤਾ ਸੀਗਾ ਉਹ ਜਾਇਜ਼ ਸੀਗਾ, ਅਤੇ ਸਿੱਖਾਂ ਨੇ ਜੋ ਸੰਘਰਸ਼ ਕੀਤਾ ਸੀਗਾ ਉਹ ਜਿਹੜੇ ਕੋਈ ਹੋਰ ਲੋਕੀ ਨਹੀਂ ਦੇਖ ਸਕੇ, ਉਹ ਸੰਭਾਵਨਾਵਾਂ ਨੂੰ, ਉਹਨਾਂ ਖਤਰਿਆਂ ਨੂੰ ਭਵਿੱਖ ਦੇ ਵਿੱਚ ਦੇਖਿਆ ਸਿੱਖਾਂ ਨੇ ਹੋਰਾਂ ਤੋਂ ਪਹਿਲਾਂ ਅਤੇ ਮਹਿਸੂਸ ਕੀਤਾ ਅਤੇ ਇਹਦੇ ਲਈ ਸੰਘਰਸ਼ ਕੀਤਾ ਕਿ ਪੰਜਾਬ ਦੇ ਜਿਹੜੇ ਦਰਿਆਵਾਂ ਦਾ ਪਾਣੀ ਹੈ ਉਹ ਪੰਜਾਬ ਦੇ ਲੋਕਾਂ ਦੀ ਵਰਤੋਂ ਲਈ ਹੋਣਾ ਚਾਹੀਦਾ। ਜਦੋਂ ਪੰਜਾਬ ਦੇ ਲੋਕ ਹੜ੍ਹਾਂ ਦੀ ਮਾਰ ਝੱਲਦੇ ਨੇ ਤਾਂ ਪੰਜਾਬ ਦਾ ਜਿਹੜਾ ਦਰਿਆ ਦਾ ਪਾਣੀ ਹੈ ਉਹ ਵੀ ਲੋਕਾਂ ਨੂੰ ਵਰਤੋਂ ਲਈ ਮਿਲਣਾ ਚਾਹੀਦਾ। ਦੂਸਰਾ ਜਿਹੜਾ ਦਰਿਆਵਾਂ ਸੰਬੰਧੀ ਜਿਹੜੇ ਵੀ ਫੈਸਲੇ ਨੇ ਕਿ ਕਿੰਨਾ ਪਾਣੀ ਛੱਡਿਆ ਜਾਣਾ, ਕਿੰਨਾ ਪਾਣੀ ਝੀਲਾਂ 'ਚ ਰੱਖਿਆ ਜਾਣਾ, ਸੋ ਇਹ ਸਾਰੇ ਜਿਹੜੇ ਫੈਸਲੇ ਨੇ ਕਿ ਪੰਜਾਬ ਦੇ ਕਿਹੜੇ ਦਰਿਆ 'ਚ, ਕਿਹੜੀ ਨਹਿਰ 'ਚ ਜਾਂ ਕਿਹੜੇ ਇਲਾਕੇ ਦੀ ਕਿਹੜੇ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾਣਾ, ਕਿਹੜੇ ਇਲਾਕੇ ਨੂੰ ਵੱਧ ਲੋੜ ਆ, ਕਿਹੜੇ ਇਲਾਕੇ ਨੂੰ ਘੱਟ ਲੋੜ ਆ, ਇਹਦੇ ਵਿੱਚ ਪੰਜਾਬ ਦੀ ਕੋਈ ਨੁਮਾਇੰਦਗੀ ਨਹੀਂ, ਕੋਈ ਰਾਏ ਨਹੀਂ ਸੁਣੀ ਜਾਂਦੀ। ਸੋ ਇਹਨਾਂ ਦੇ ਲਈ ਜਿਹੜਾ ਸਿੱਖਾਂ ਨੇ ਸੰਘਰਸ਼ ਪਿਛਲੇ ਸਮੇਂ 'ਚ ਕੀਤਾ, ਉਸ ਨੂੰ ਇਹਨਾਂ ਹੜ੍ਹਾਂ ਨੇ ਜਾਇਜ਼ ਠਹਿਰਾਇਆ। ਦੂਸਰੀ ਗੱਲ ਕਿ ਸਿੱਖਾਂ ਨੇ ਜਿਹੜੀ ਇਕਜੁੱਟ ਹੋ ਕੇ ਆਪਣੀ ਜਿੰਨੀ ਵੀ ਬਣਦੀ ਸਮਰੱਥਾ ਸੀ ਉਹਦੇ ਨਾਲ ਲੋਕਾਂ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿੱਖਾਂ ਨੇ ਸਾਬਤ ਕੀਤਾ ਹੈ ਕਿ ਭਾਵੇਂ ਉਹਨਾਂ ਕੋਲ ਸਰਕਾਰ ਨਹੀਂ, ਉਹਨਾਂ ਦਾ ਸ਼ਾਸਨ ਨਹੀਂ ਵੀ, ਤਾਂ ਵੀ ਜਿੰਨੀ ਕੁ ਉਹਨਾਂ ਦੀ ਸਮਰੱਥਾ ਹੈ ਉਹ ਲੋਕਾਂ ਦਾ ਭਲਾ ਕਰਨ ਦੇ, ਲੋਕਾਂ ਨੂੰ ਚੰਗਾ ਇੱਕ ਪ੍ਰਬੰਧ ਦੇਣ ਦੇ ਉਹ ਕਾਬਲ ਹੈਗੇ ਆ। ਇਹ ਸਿੱਖਾਂ ਨੇ ਵਾਰ-ਵਾਰ ਸਾਬਤ ਕੀਤਾ। ਜਦੋਂ ਲੋਕਾਂ 'ਤੇ ਕੋਈ ਕਿਸੇ ਸਮੇਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਭੀੜ ਬਣਦੀ ਹੈ, ਉਦੋਂ ਹੀ ਭੀੜ ਵੇਲੇ ਹੀ ਔਖੇ ਸਮਿਆਂ ਦੀ ਕੌਮਾਂ ਦੀ ਪਰਖ ਹੁੰਦੀ ਹੈ, ਬੰਦਿਆਂ ਦੀ ਪਰਖ ਹੁੰਦੀ ਹੈ। ਸੋ ਸਿੱਖਾਂ ਨੇ ਹਮੇਸ਼ਾ ਜਦੋਂ ਔਖੇ ਸਮੇਂ ਆਏ ਨੇ ਲੋਕਾਂ 'ਤੇ, ਤਾਂ ਆਪਣੇ ਆਪ ਨੂੰ ਸਾਬਤ ਕੀਤਾ ਕਿ ਉਹ ਇੱਕ ਚੰਗੇ ਪ੍ਰਬੰਧਕ ਦੇ ਤੌਰ 'ਤੇ, ਚੰਗੇ ਰਾਜ ਦੇਣ ਵਾਲੇ ਅਤੇ ਚੰਗੀ ਸਰਕਾਰਾਂ ਦੇ ਤੌਰ 'ਤੇ ਉਹ ਕਾਬਲ ਹੈਗੇ ਆ, ਭਾਵੇਂ ਉਹਨਾਂ ਦੀ ਬਿਲਕੁਲ ਨਿਗੂਣੀ ਸਮਰੱਥਾ ਹੈ ਹੁਣ ਦੀਆਂ ਸਰਕਾਰਾਂ ਦੇ ਮੁਕਾਬਲੇ 'ਚ। ਤੀਸਰੀ ਗੱਲ ਜਿਹੜੀ ਇਹਨਾਂ ਹੜ੍ਹਾਂ ਤੋਂ ਸਾਬਤ ਹੁੰਦੀ ਹੈ ਕਿ ਜਿਹੜੀ ਸਿੱਖਾਂ ਦੀ ਪਿਛਲੇ ਸਮਿਆਂ ਦੀ ਜਿਹੜੀ ਧਾਰਨਾ ਬਣੀ ਹੋਈ ਹੈ ਕਿ ਸਿੱਖਾਂ ਨੂੰ ਖਾਸ ਕਰ ਜਿਹੜੇ ਰਾਜ ਨੇ ਹਿੰਦੁਸਤਾਨ ਦੇ ਵਿੱਚ ਦਿੱਲੀ ਦਰਬਾਰ ਦੇ ਹੇਠ, ਉਹਨਾਂ ਨੂੰ ਦਿੱਲੀ ਦਰਬਾਰ ਲਗਾਤਾਰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦਾ ਰਿਹਾ ਅਤੇ ਉਹਨਾਂ ਦੇ ਉੱਪਰ ਆਪਣੀ ਮਨਮਰਜ਼ੀ ਦੇ ਫੈਸਲੇ ਥੋਪਦਾ ਰਿਹਾ। ਉਸ ਨੂੰ ਇਹਨਾਂ ਹੜ੍ਹਾਂ ਨੇ ਦੁਬਾਰੇ ਤੋਂ ਸਾਬਤ ਕੀਤਾ। ਜਿਸ ਤਰ੍ਹਾਂ 2020 ਦੇ ਵਿੱਚ ਜਿਹੜੇ ਖੇਤੀ ਕਾਨੂੰਨ ਆਏ ਸੀ, ਉਦੋਂ ਵੀ ਸਰਕਾਰਾਂ ਨੇ ਆਪਣੀ ਮਰਜ਼ੀ ਦੇ ਕਾਨੂੰਨ ਬਣਾ ਦਿੱਤੇ ਕਿਸਾਨਾਂ ਦੇ ਉੱਪਰ ਥੋਪਣ ਦੇ ਲਈ। ਜਿਹੜੇ ਇੱਥੇ ਹਿੰਦੁਸਤਾਨ ਦੇ ਵਿੱਚ ਜਿਹੜੇ ਰਾਜ ਨੇ ਦਿੱਲੀ ਦਰਬਾਰ ਦੇ ਹੇਠ, ਉਹਨਾਂ ਦੀ ਕਿਸੇ ਮਸਲਿਆਂ ਦੇ ਵਿੱਚ ਕੋਈ ਰਾਏ ਨਹੀਂ ਪੁੱਛੀ ਜਾਂਦੀ, ਸਾਰੇ ਫੈਸਲੇ ਜਿਹੜੇ ਉੱਪਰ ਹੋ ਕੇ ਆਉਂਦੇ ਆ ਅਤੇ ਉਹਨਾਂ ਦੇ ਉੱਪਰ ਥੋਪਣ ਦੇ ਲਈ ਕੀਤੇ ਜਾਂਦੇ। ਜਿਹੜੇ ਇਲਾਕਿਆਂ ਵਿੱਚ ਦੀ ਦਰਿਆ ਲੰਘਦੇ ਨੇ, ਉਹਨਾਂ ਇਲਾਕੇ ਦੇ ਲੋਕਾਂ ਦੀ ਲੋੜ ਵੇਲੇ ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਲੋੜ ਨਹੀਂ ਹੁੰਦੀ ਉਸ ਵੇਲੇ ਪਾਣੀ ਛੱਡ ਕੇ ਉਹਨਾਂ ਦੇ ਘਰ, ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਕਰ ਦਿੱਤਾ ਜਾਂਦਾ, ਜਾਨੀ ਮਾਲੀ ਨੁਕਸਾਨ ਹੁੰਦਾ। ਇੱਕ ਹੋਰ ਗੱਲ ਜਿਹੜੀ ਇਹਨਾਂ ਹੜ੍ਹਾਂ ਨੇ ਸਾਬਤ ਕੀਤੀ ਹੈ ਕਿ ਜਿਹੜਾ ਮੁੱਖ ਤੌਰ 'ਤੇ ਜਿਹੜਾ ਦੋਸ਼ੀ ਹੈ, ਜਿਹੜਾ ਬੋਰਡ ਜਿਸ ਦੀ ਸਾਰੀ ਪ੍ਰਬੰਧ ਦੇ ਵਿੱਚ ਡੈਮ ਨੇ, ਸਾਰੇ ਦਰਿਆ ਨੇ, ਕਿੱਥੋਂ ਪਾਣੀ ਛੱਡਣਾ ਹੈ, ਕਿੱਥੇ ਪਾਣੀ ਨਹੀਂ ਛੱਡਣਾ, ਉਹਦੇ ਲਈ ਜਿਹੜੇ ਵੀ ਅਧਿਕਾਰੀ ਜ਼ਿੰਮੇਵਾਰ ਨੇ ਉਹ ਨਾ ਤਾਂ ਕਦੇ ਸਾਹਮਣੇ ਆਉਣੇ ਆ, ਨਾ ਹੀ ਕੋਈ ਇਸ ਤਰ੍ਹਾਂ ਦੀ ਜਾਂਚ ਹੋਣੀ ਹੈ ਅਤੇ ਨਾ ਹੀ ਉਹਨਾਂ ਨੂੰ ਕਦੇ ਸਜ਼ਾ ਦਿੱਤੀ ਜਾਣੀ। ਸੋ ਇਹ ਹੜ੍ਹਾਂ ਨੇ ਸਾਬਤ ਕੀਤਾ। ਪਹਿਲਾਂ ਵੀ ਜਿਹੜੇ ਹੜ੍ਹ ਆਏ ਨੇ ਉਹ 2023 ਦੇ ਵਿੱਚ ਵੀ ਕੁਛ ਇੱਦਾਂ ਦਾ ਨਹੀਂ ਹੋਇਆ, ਨਾ ਹੀ 1988 ਦੇ ਵਿੱਚ ਕੁਝ ਇੱਦਾਂ ਦਾ ਵਾਪਰਿਆ। ਇੱਕ ਹੋਰ ਗੱਲ ਜਿਹੜੀ ਇਹਨਾਂ ਹੜ੍ਹਾਂ ਨੇ ਸਾਬਤ ਕੀਤੀ ਹੈ ਕਿ ਜਿਵੇਂ ਰਾਵੀ ਦਰਿਆ ਦੇ ਉੱਪਰ ਮਾਧੋਪੁਰ ਹੈੱਡਵਰਕਸ ਬਣਿਆ, ਜਿਸ ਨੇ ਰਾਵੀ ਦਰਿਆ ਦੇ ਚੱਲਦੇ ਪਾਣੀ ਨੂੰ ਮੋੜ ਕੇ ਬਿਆਸ ਦਰਿਆ ਵੱਲ ਨੂੰ ਜਿਹੜਾ ਪਾਣੀ ਭੇਜਦਾ, ਉਹ ਜਿਹੜੇ ਗੇਟ ਬਣੇ ਹੋਏ ਜਿਸ ਤਰ੍ਹਾਂ ਉਹ ਟੁੱਟੇ ਆ, ਅਤੇ ਇਹ ਵੀ ਸੁਣਿਆ ਕਿ ਉਹਦੀ ਪਿਛਲੇ ਸਾਲ ਹੀ ਇੰਸਪੈਕਸ਼ਨ ਕੀਤੀ ਗਈ ਸੀ ਕਿ ਇਸ ਦੀ ਬੰਨ੍ਹ ਦੀ ਮਜ਼ਬੂਤੀ ਕਿੰਨੀ ਕੁ ਹੈ। ਸੋ ਜਿਹੜੀਆਂ ਇਹ ਇੰਸਪੈਕਸ਼ਨਾਂ ਨੇ ਜਾਂ ਜਿਹੜੇ ਡੈਮ ਬਣੇ ਹੋਏ ਨੇ, ਚਲੋ ਮਾਧੋਪੁਰ ਤਾਂ ਸਮਝਿਆ ਕਿ ਉਹ ਚੱਲਦੇ ਦਰਿਆ ਦੇ ਉੱਪਰ ਸੀਗਾ, ਉਹਨੇ ਸਿਰਫ ਦਰਿਆ ਦਾ ਪਾਣੀ ਮੋੜਨਾ ਹੀ ਸੀ, ਉੱਥੇ ਪਾਣੀ ਸਟੋਰ ਨਹੀਂ ਸੀ ਹੁੰਦਾ। ਪਰ ਜਿਹੜੇ ਬਾਕੀ ਦੇ ਡੈਮ ਬਣੇ ਆ, ਜਿਵੇਂ ਬਿਆਸ ਦਰਿਆ ਦੇ ਉੱਪਰ ਬਣਿਆ ਹੋਇਆ ਪੌਂਗ ਡੈਮ ਹੈ, ਜਿਹੜਾ ਸਤਲੁਜ ਦਰਿਆ ਦੇ ਉੱਤੇ ਬਣਿਆ ਭਾਖੜਾ ਜਿਹੜਾ ਨੰਗਲ ਡੈਮ ਹੈ, ਅਤੇ ਇਹਦੀ ਜਿਹੜੀ ਪਾਣੀ ਸਟੋਰ ਕਰਨ ਦੀ, ਲੱਖਾਂ ਕਰੋੜਾਂ ਲੀਟਰ ਪਾਣੀ ਸਟੋਰ ਕਰਨ ਦੀ ਸਮਰੱਥਾ। ਕਿਸੇ ਵੇਲੇ ਇਹ ਜਦੋਂ ਡੈਮ ਟੁੱਟਣਗੇ ਤਾਂ ਇਸ ਗੱਲ ਦੀ ਕੀ ਗਰੰਟੀ ਹੈ ਕਿ ਨਹੀਂ ਟੁੱਟਣਗੇ? ਕਿਉਂਕਿ ਜਿਸ ਤਰ੍ਹਾਂ ਦਾ india ਦੇ ਵਿੱਚ ਭ੍ਰਿਸ਼ਟਾਚਾਰ ਹੈ, ਜਿਸ ਤਰ੍ਹਾਂ ਮਾਧੋਪੁਰ ਹੈੱਡਵਰਕਸ ਦਾ ਇੰਸਪੈਕਸ਼ਨ ਫੇਲ ਹੋਇਆ, ਮਾਧੋਪੁਰ ਹੈੱਡਵਰਕਸ ਟੁੱਟਿਆ, ਉਸੇ ਤਰ੍ਹਾਂ ਬਾਕੀ ਡੈਮ ਵੀ ਤਾਂ ਕਿਸੇ ਵੇਲੇ ਟੁੱਟ ਸਕਦੇ ਆ ਅਤੇ ਬਹੁਤ ਵੱਡੀ, ਇੱਦੋਂ ਵੀ ਜ਼ਿਆਦਾ, ਕਈ ਗੁਣਾ ਜ਼ਿਆਦਾ ਵੱਡੀ ਤਬਾਹੀ ਲਿਆ ਸਕਦੇ ਆ। ਇਸ ਗੱਲ ਨੇ ਇਹ ਜਿਹੜੀਆਂ ਕਮੀਆਂ ਨੂੰ ਉਜਾਗਰ ਕੀਤਾ। ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਜਿਸ ਤਰ੍ਹਾਂ ਮੌਸਮੀ ਬਦਲਾਅ ਲਾ ਲਓ, ਗਲੋਬਲ ਵਾਰਮਿੰਗ, ਜਿਹੜੀ ਦੁਨੀਆ 'ਤੇ ਗਰਮੀ ਵੱਧ ਰਹੀ ਹੈ, ਜਾਂ ਜਿਹੜੇ ਜਿੱਥੇ ਵੀ ਜਦੋਂ ਸੋਕਾ ਪੈਣਾ ਤਾਂ ਬਹੁਤ ਜ਼ਿਆਦਾ ਪੈਣਾ, ਜਦੋਂ ਮੀਂਹ ਆਉਣੇ ਤਾਂ ਬਹੁਤ ਜ਼ਿਆਦਾ ਆਉਣੇ, ਇਸ ਤਰ੍ਹਾਂ ਦੇ ਮੌਸਮੀ ਹਾਲਾਤ ਬਦਲਣੇ ਆ, ਉਹ ਅਗਲੇ ਸਾਲਾਂ ਦੇ ਵਿੱਚ ਬਹੁਤ ਤੇਜ਼, ਇਸ ਤਰ੍ਹਾਂ ਦਾ ਇਹ ਪ੍ਰਕਿਰਿਆ ਬਹੁਤ ਤੇਜ਼ ਹੋ ਜਾਣੀ ਹੈ। ਸੋ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਜਿਹੜੇ ਆਉਣ ਵਾਲੇ ਸਮੇਂ ਨੇ ਉਹ ਚੰਗੇ ਨਹੀਂ ਆ, ਅਤੇ ਇਹਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਲੋਕਾਂ ਨੂੰ ਇੱਕ ਦੂਜੇ ਨਾਲ ਜੁੜਨ ਦੀ ਲੋੜ ਹੈ। ਉਹ ਜਿਸ ਤਰ੍ਹਾਂ ਹੁਣ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਫੜੀ ਆ, ਰਸਦ ਪਾਣੀ ਪਹੁੰਚਾਇਆ, ਰਸਦ ਪਾਣੀ ਜਦੋਂ ਆਪਣੇ ਕੋਲ ਇੱਕ ਥਾਂ 'ਤੇ ਪਹੁੰਚ ਜਾਂਦਾ, ਸੋ ਇਹਨੂੰ ਕਿਸ ਤਰ੍ਹਾਂ ਇਸ ਨੂੰ ਵੰਡਣਾ ਹੈ ਕਿ ਉਹ ਬਿਲਕੁਲ ਠੀਕ ਲੋਕਾਂ ਤੱਕ ਪਹੁੰਚ ਜਾਏ ਅਤੇ ਹਰ ਇੱਕ ਕੋਲ ਪਹੁੰਚੇ। ਸੋ ਇਸ ਦੇ ਲਈ ਜਿਹੜੇ ਸਾਧਨ ਨੇ ਉਹ ਬਹੁਤ ਘੱਟ ਨੇ। ਜੇ ਹੜ੍ਹਾਂ ਦੇ ਹਾਲਾਤ ਦੇ ਵਿੱਚ ਆਪਣੇ ਕੋਲ ਕਿਸ਼ਤੀਆਂ ਦੀ ਬਹੁਤ ਵੱਡੀ ਪੱਧਰ 'ਤੇ ਘਾਟ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਦਰਿਆ ਨੇ ਅਤੇ ਦਰਿਆਵਾਂ ਨੇ ਹਰ ਸਾਲ ਇਸ ਤਰ੍ਹਾਂ ਹੀ ਪਾਣੀ ਵਧਣਾ। ਹਰ ਇੱਕ ਪਿੰਡ ਦੇ ਵਿੱਚ ਜਿਹੜੇ ਘੱਟੋ ਘੱਟ ਦਰਿਆ ਦੇ ਨਾਲ ਨੇ, ਉੱਥੇ ਤਾਂ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਕਿਸ਼ਤੀਆਂ ਹੋਣੀਆਂ ਚਾਹੀਦੀਆਂ। ਜਿਵੇਂ ਆਪਾਂ ਹੁਣ ਵੀ ਹਰ ਇੱਕ ਪਿੰਡ ਵਾਲੇ ਨੇ ਆਪੋ ਆਪਣੇ ਪ੍ਰਬੰਧ ਕੀਤੇ ਹੁੰਦੇ ਆ ਕਿ ਕੋਈ ਵੀ ਸਮਾਗਮ ਕਰਨਾ, ਕੋਈ ਭਾਂਡਿਆਂ ਦਾ ਹੋਇਆ, ਕੋਈ ਬਿਸਤਰਿਆਂ ਦੇ ਹੋਏ, ਇਸ ਤਰ੍ਹਾਂ ਦੇ ਪ੍ਰਬੰਧ ਹੁੰਦੀ ਹਰ ਇੱਕ ਪਿੰਡਾਂ ਦੇ ਵਿੱਚ। ਸੋ ਇਹ ਜਿਹੜੀਆਂ ਕੁਦਰਤੀ ਆਫਤਾਂ ਨੇ, ਇਸ ਤਰ੍ਹਾਂ ਦੇ ਜਿਹੜੇ ਹੜ੍ਹ ਦੇ ਹਾਲਾਤ ਨੇ, ਸੋ ਇਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੇ ਹੋਰ ਸਾਧਨ ਨੇ ਵੀ ਜਿਨ੍ਹਾਂ ਦੇ ਰਾਹੀਂ ਜਿਹੜੀ ਆਵਾਜਾਈ ਉਹਨਾਂ ਹਾਲਾਤਾਂ ਦੇ ਵਿੱਚ ਵੀ ਸੌਖੀ ਹੋ ਸਕੇ, ਉਸ ਤਰ੍ਹਾਂ ਦੇ ਸਾਧਨ ਆਪਾਂ ਨੂੰ ਉਹ ਇਕੱਠੇ ਕਰ ਲੈਣੇ ਚਾਹੀਦੇ ਆ। ਅਤੇ ਜਿਹੜੀ ਦੂਸਰੀ ਗੱਲ, ਉਹ ਨੈਟਵਰਕਿੰਗ ਦੀ ਬਹੁਤ ਘਾਟ ਲੱਗ ਰਹੀ ਹੈ, ਕਿਉਂਕਿ ਅਗਲੇ ਸਮਿਆਂ ਦੇ ਵਿੱਚ ਕੋਈ ਜੰਗ ਲੱਗਣੀ ਹੈ, ਕੋਈ ਹੜ੍ਹ ਆਉਣੇ ਆ, ਕੋਈ ਸੋਕਾ ਪੈਣਾ, ਅਤੇ ਜਿਹੜੇ ਬੰਦੇ ਇਸ ਤਰ੍ਹਾਂ ਦੀ ਸੇਵਾਵਾਂ ਕਰਦੇ ਨੇ, ਉਹਨਾਂ ਦੇ ਆਪਸ ਦੇ ਵਿੱਚ ਨੈਟਵਰਕਿੰਗ, ਆਪਸ ਦੇ ਵਿੱਚ ਉਹਨਾਂ ਦੀ ਤਾਲਮੇਲ ਜ਼ਰੂਰ ਹੋਣਾ ਚਾਹੀਦਾ। ਆਉਣ ਵਾਲੇ ਹਾਲਾਤਾਂ ਦੇ ਮੱਦੇਨਜ਼ਰ ਪੰਜਾਬ ਦੇ ਲੋਕਾਂ ਨੂੰ ਇਹ ਇਕੱਠੇ ਹੋ ਕੇ ਚੱਲਣਾ ਪੈਣਾ। ਜਿਹੜਾ ਇੱਕ ਨੈਟਵਰਕਿੰਗ ਦਾ ਇੱਕ ਢਾਂਚਾ ਖੜ੍ਹਾ ਕਰਨ ਦੀ ਗੱਲ, ਉਹ ਹੜ੍ਹਾਂ ਤੋਂ ਬਾਅਦ ਜਦੋਂ ਇੱਕ ਸੁਖਾਵਾਂ ਵੇਲਾ ਆਊਗਾ, ਉਸ ਵੇਲੇ ਇਸ ਤਰ੍ਹਾਂ ਦੇ ਕਾਰਜ ਜਿਹੜੇ ਸਮਾਜ ਸੇਵੀ ਜਿਹੜੇ ਹੁਣ ਨਿੱਤਰੇ ਨੇ, ਉਹਨਾਂ ਨੂੰ ਕੋਈ ਆਪਣਾ ਇੱਕ ਨੈਟਵਰਕ ਬਣਾਉਣਾ ਚਾਹੀਦਾ ਇਸ ਤਰ੍ਹਾਂ ਦਾ।